ਕਾਂਗਰਸ ਸਰਕਾਰ ਨੇ ਮਸੀਹ ਲੋਕਾਂ ਦੇ ਨਾਲ ਇਹੀ ਕੁਝ ਕੀਤਾ। ਇਹ ਬਹੁਤ ਵੱਡੀ ਦੇਣ ਹੈ ਕਾਂਗਰਸ ਸਰਕਾਰ ਦੀ ਕਿ ਜਿਸ ਤਰ੍ਹਾਂ ਟਿਸ਼ੂ ਪੇਪਰ ਦੇ ਨਾਲ ਹੱਥ ਸਾਫ਼ ਕਰਕੇ ਫਿਰ ਉਹਨੂੰ ਥੱਲੇ ਸੁੱਟ ਦਿੰਦੇ, ਡਸਟਬਿਨ 'ਚ ਪਾ ਦਿੰਦੇ ਆ, ਸਰਕਾਰਾਂ ਨੇ ਇਸ ਤਰ੍ਹਾਂ ਹੀ ਹਮੇਸ਼ਾ ਈਸਾਈਆਂ ਦੇ ਨਾਲ ਦੁਰਵਰਤਾਓ ਜਾਂ ਦੁਰਵਿਵਹਾਰ ਕੀਤਾ ਵਾ। ਗ੍ਰਾਮ ਸਟੈਨ ਤੇ ਉਹਦੇ ਦੋ ਮਾਸੂਮ ਬੱਚੇ, ਉਹਨਾਂ ਨੂੰ ਕਾਰ ਦੇ ਵਿੱਚ ਰਾਤ ਜਿੰਦਾ ਜਲਾਇਆ ਗਿਆ। ਉਹਨਾਂ ਨੂੰ ਜਿੰਦਾ ਜਲਾਉਣ ਵਾਲੇ ਬੀਜੇਪੀ ਦੇ ਗੁੰਡੇ ਸੀਗੇ। ਮਨੀਪੁਰ ਦੇ ਵਿੱਚ ਤੁਸੀਂ ਵੇਖਿਆ ਏ ਕਿ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ, ਮਸੀਹ ਬੇਟੀਆਂ ਜਿਹੜੀਆਂ ਸੀਗੀਆਂ, ਉਹਨਾਂ ਦੇ ਨਾਲ ਕਿਸ ਤਰ੍ਹਾਂ ਜ਼ੁਲਮ ਕੀਤਾ ਗਿਆ ਤੇ ਕਿਸ ਤਰ੍ਹਾਂ ਉਹਨਾਂ ਨੂੰ ਸੜਕਾਂ ਤੇ ਦੌੜਾਇਆ ਗਿਆ ਤੇ ਕਿਸ ਤਰ੍ਹਾਂ ਰੱਜ ਕੇ ਉਹਨਾਂ ਦੀ ਇੱਜ਼ਤ ਨੂੰ ਨਿਲਾਮ ਕੀਤਾ ਗਿਆ। ਉਹ ਕਰਨ ਵਾਲੇ ਵੀ ਬੀਜੇਪੀ ਦੇ ਗੁੰਡੇ ਹੀ ਸੀਗੇ। ਅਕਾਲੀ ਦਲ ਨੇ ਕ੍ਰਿਸਚਨਾਂ ਦੇ ਨਾਲ ਐਡਾ ਭੱਦਾ ਮਜ਼ਾਕ ਕੀਤਾ ਕਿ ਉਹਨੂੰ ਦੱਸਣ ਲੱਗਿਆ ਵੀ ਸ਼ਰਮ ਆਉਂਦੀ ਏ। ਅਕਾਲੀ ਦਲ ਸਰਕਾਰ ਨੇ ਮਸੀਹ ਲੋਕਾਂ ਨੂੰ ਇੱਕ ਪਲਾਸਟਿਕ ਦਾ ਨਿੱਪਲ ਬਣਾ ਕੇ ਦੇ ਦਿੱਤਾ। ਅਕਾਲੀ ਦਲ ਨੂੰ ਤੇ ਪੰਜਾਬ ਦੇ ਵਿੱਚੋਂ ਸਿਰਫ ਬੰਦੇ ਹੀ ਦੋ ਲੱਭੇ, ਬੜੀ ਬਰੀਕੀ ਦੇ ਨਾਲ ਚੋਣ ਕੀਤੀ ਉਹਨਾਂ ਨੇ, ਤੇ ਉਹ ਅੱਜ ਦੋਵੇਂ ਨਹੀਂ ਲੱਭਦੇ, ਪਤਾ ਨਹੀਂ ਕਿੱਧਰ ਚਲੇ ਗਏ ਨੇ। ਜੇ ਮੈਂ ਹੁਣ ਆ ਨਵੀਂ ਪਾਰਟੀ ਜਿਹੜੀ ਆਈ ਹੈ, ਝਾੜੂ ਪਾਰਟੀ, ਜੇ ਇਹਨਾਂ ਦੀ ਕਰਾਂ ਤੇ ਪਿਓ ਦੇ ਪੁੱਤ ਐਡੇ ਕਲਹਿਣੇ ਆਏ, ਐਡੇ ਨਹਿਸ਼ ਆਏ, ਇਹਨਾਂ ਨੇ ਆਉਂਦਿਆਂ ਸਾਰ ਹੀ ਮਸੀਹਾਂ ਦੇ ਦਰਵਾਜ਼ਿਆਂ ਦੇ ਅਗਾੜੀ ਪੁੱਠਾ ਝਾੜੂ ਟੰਗ ਦਿੱਤਾ, ਪੁੱਠਾ ਝਾੜੂ ਖੜਾ ਕਰ ਦਿੱਤਾ ਹੈ। ਮਸੀਹ ਯਿਸੂ ਦੇ ਨਾਮ ਵਿੱਚ ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ। ਦੁਆ ਮੰਗਦੇ ਹਾਂ ਕਿ ਤੁਹਾਡੇ ਘਰਾਂ ਪਰਿਵਾਰਾਂ 'ਤੇ ਸੁੱਖ, ਸਲਾਮਤੀ ਤੇ ਸ਼ਾਂਤੀ ਬਣੀ ਰਵੇ। ਅੱਜ ਫੇਰ ਇੱਕ ਮੁਬਾਰਕ ਸਮਾਂ ਜਿਹੜਾ ਖੁਦਾਵੰਦ ਨੇ ਦਿੱਤਾ ਵਾ, ਉਸ ਸਮੇਂ ਦੇ ਵਿੱਚ ਤੁਹਾਡੇ ਰੂਬਰੂ ਹੋਏ ਆ। ਤੇ ਅਕਸਰ ਮਨੁੱਖ ਦੀ ਇੱਕ ਸ਼ਿਕਾਇਤ ਰਹਿੰਦੀ ਏ, ਜਦੋਂ ਕੁਝ ਕੰਮ ਕਰ ਲੈਂਦਾ ਹੈ ਜਾਂ ਜਦੋਂ ਕਿਤੇ ਉਹਦਾ ਕੋਈ ਨੁਕਸਾਨ ਹੋ ਜਾਂਦਾ ਹੈ, ਤੇ ਉਹਨੂੰ ਇਹ ਸ਼ਿਕਾਇਤ ਰਹਿੰਦੀ ਹੈ ਕਿ ਜੇ ਮੈਨੂੰ ਪਹਿਲਾਂ ਪਤਾ ਹੁੰਦਾ ਤੇ ਮੈਂ ਇਹ ਨਾ ਕਰਦਾ। ਤੋ ਇਸ ਤਰ੍ਹਾਂ ਦੀ ਇੱਕ ਗੱਲ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਜਾ ਰਿਹਾ ਵਾਂ। ਇਹਨਾਂ ਦਿਨਾਂ ਦੇ ਵਿੱਚ ਤੁਸੀਂ ਜਾਣਦੇ ਜੇ ਕਿ ਜਿਸ ਤਰ੍ਹਾਂ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਔਰ ਚੋਣਾਂ ਦਾ ਦੰਗਲ ਜਿਹੜਾ ਵਾ ਉਹ ਬੜੇ ਜ਼ੋਰ ਦੇ ਨਾਲ ਭਖਿਆ ਹੋਇਆ ਵਾ।
ਔਰ ਵੋਟਾਂ ਤੁਸਾਂ ਸਾਰਿਆਂ ਪਾਉਣੀਆਂ ਨੇ, ਕਿੱਥੇ ਪਾਉਣੀਆਂ ਨੇ, ਕਿਹਨੂੰ ਪਾਉਣੀਆਂ ਨੇ, ਉਹ ਤੁਹਾਡਾ ਆਪਣਾ ਫੈਸਲਾ ਵਾ, ਕਿਉਂਕਿ ਪਰਮੇਸ਼ਰ ਨੇ ਹਰ ਮਨੁੱਖ ਨੂੰ ਆਜ਼ਾਦ ਇੱਛਾ ਤੇ ਬਣਾਇਆ ਵਾ। ਪਰ ਮੇਰੇ ਪਿਆਰਿਓ, ਇਸ ਤੋਂ ਪਹਿਲਾਂ ਕਿ ਅਸੀਂ ਵੋਟਾਂ ਪਾਈਏ ਤੇ ਫਿਰ ਪੰਜ ਸਾਲ ਪਛਤਾਉਂਦੇ ਰਹੀਏ ਕਿ ਸਾਨੂੰ ਪਤਾ ਨਹੀਂ ਸੀਗਾ, ਮੈਂ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਕਿ ਜੋ ਕੁਝ ਸਰਕਾਰਾਂ ਦੀ ਦੇਣ ਹੁਣ ਤੱਕ ਮਸੀਹੀਆਂ ਨੂੰ ਰਹੀ ਆ, ਉਹ ਦੇਣ ਤੁਹਾਡੇ ਨਾਲ ਸਾਂਝੀ ਕਰਾਂ। ਲਗਭਗ ਚੁਹੱਤਰ ਪਝੱਤਰ ਸਾਲ ਹੋ ਗਏ ਆ ਦੇਸ਼ ਆਜ਼ਾਦ ਹੋਏ ਨੂੰ, ਜਿਹਦੇ ਵਿੱਚ ਸਭ ਤੋਂ ਵੱਧ ਰਾਜ ਜਿਹੜਾ ਕੀਤਾ ਏ ਉਹ ਕਾਂਗਰਸ ਨੇ ਕੀਤਾ ਏ। ਲਗਭਗ ਪਚਵੰਜਾ ਛਪੰਜਾ ਸਾਲ ਕਾਂਗਰਸ ਦਾ ਰਾਜ ਰਿਹਾ ਏ ਔਰ ਸੈਂਟਰ ਦੇ ਵਿੱਚ ਔਰ ਸਟੇਟਾਂ ਦੇ ਵਿੱਚ ਜ਼ਿਆਦਾਤਰ ਸਰਕਾਰਾਂ ਜਿਹੜੀਆਂ ਰਹੀਆਂ ਨੇ ਉਹ ਕਾਂਗਰਸ ਦੀਆਂ ਰਹੀਆਂ ਨੇ। ਕਾਂਗਰਸ ਦੀ ਦੇਣ ਮਸੀਹੀਆਂ ਦੇ ਲਈ ਕੀ ਆ, ਇਹ ਦੱਸਣ ਤੋਂ ਪਹਿਲਾਂ ਇੱਕ ਸਟੋਰੀ ਤੁਹਾਡੇ ਨਾਲ ਛੋਟੀ ਜਿਹੀ ਸਾਂਝੀ ਕਰਾਂ। ਇੱਕ ਸ਼ਾਸਕ ਹੋਇਆ, ਬੜਾ ਤਾਨਾਸ਼ਾਹ ਸ਼ਾਸਕ ਸੀਗਾ ਹਿਟਲਰ। ਤੇ ਹਿਟਲਰ ਕਹਿੰਦੇ ਵੀ ਇੱਕ ਦਿਨ ਇੱਕ ਮੁਰਗੇ ਨੂੰ ਸੰਸਦ ਦੇ ਵਿੱਚ ਲੈ ਗਿਆ। ਵੇਖਣ ਵਾਲੇ ਸਾਰੇ ਹੈਰਾਨ ਹੋ ਗਏ, ਪਰ ਉਹਨੇ ਉਸ ਸੰਸਦ ਦੇ ਵਿੱਚ ਮੁਰਗੇ ਨੂੰ ਟੇਬਲ ਦੇ ਉੱਤੇ ਰੱਖ ਕੇ ਸਾਹਮਣੇ ਤੇ ਉਹਦੇ ਸਾਰੇ ਖੰਭ ਜਿਹੜੇ ਸੀਗੇ ਉਹ ਨੋਚ ਦਿੱਤੇ ਤੇ ਮੁਰਗਾ ਲਹੂ ਲੁਹਾਨ ਹੋ ਗਿਆ ਤੇ ਪੀਣਾ ਸਹਿੰਦਾ ਹੋਇਆ ਉਹਦੇ ਲਾਗੋਂ ਭੱਜਣ ਲੱਗਾ। ਤੇ ਦੱਸਦੇ ਵੀ ਹਿਟਲਰ ਨੇ ਆਪਣੀ ਜੇਬ ਦੇ ਵਿੱਚੋਂ ਕੁਝ ਦਾਣਾ ਕੱਢਿਆ ਤੇ ਉਹ ਦਾਣਾ ਪਾਉਂਦਾ ਪਾਉਂਦਾ ਅੱਗੇ ਅੱਗੇ ਚਲਿਆ ਗਿਆ ਤੇ ਉਹ ਮੁਰਗਾ ਜਿਹੜਾ ਫੇਰ ਹਿਟਲਰ ਦੇ ਪਿੱਛੇ ਚਲਾ ਗਿਆ। ਹਿਟਲਰ ਨੇ ਇਸ ਗੱਲ ਤੋਂ ਇਹ ਗੱਲ ਨੂੰ ਸਮਝਾਇਆ ਵੀ ਇਹ ਲੋਕਤੰਤਰ ਦੀ ਜਿਹੜੀ ਜਨਤਾ ਵਾ, ਇਹਨਾਂ ਨੂੰ ਇੱਕ ਵਾਰੀ ਦੱਬ ਕੇ ਜਿਹੜਾ ਵਾ ਉਹ ਭੁੱਖਿਆ ਕਰ ਦਿਓ, ਦੱਬ ਕੇ ਇਹਨਾਂ ਨੂੰ ਇੱਕ ਵਾਰੀ ਜਿਹੜਾ ਵਾ ਉਹ ਜੋ ਕੁਛ ਇਹਨਾਂ ਕੋਲ ਹੈਗਾ ਵਾ ਉਹ ਲੈ ਲਵੋ, ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਦਾਣਾ ਪਾਉਂਦੇ ਰਹੋ ਤੇ ਇਹ ਸਾਡੇ ਮਗਰ ਚੱਲਦੇ ਰਹਿਣਗੇ। ਕਾਂਗਰਸ ਸਰਕਾਰ ਨੇ ਮਸੀਹ ਲੋਕਾਂ ਦੇ ਨਾਲ ਇਹੀ ਕੁਝ ਕੀਤਾ। ਇਹ ਬਹੁਤ ਵੱਡੀ ਦੇਣ ਹੈ ਕਾਂਗਰਸ ਸਰਕਾਰ ਦੀ ਭਈ ਉੱਨੀ ਸੌ ਛਪੰਜਾ ਦੇ ਵਿੱਚ ਕ੍ਰਿਸਚਨ ਰੈਜੀਮੈਂਟ ਜਿਹੜਾ ਸੀਗਾ ਉਹ ਇਹਨਾਂ ਸਰਕਾਰਾਂ ਦੇ ਦੁਆਰਾ ਭੰਗ ਕੀਤਾ ਗਿਆ, ਜਿਹਦੇ ਵਿੱਚ ਸਾਡੇ ਹਜ਼ਾਰਾਂ ਨੌਜਵਾਨ ਬੱਚੇ ਜਿਹੜੇ ਸੀਗੇ ਉਹਨਾਂ ਨੂੰ ਰੋਜ਼ਗਾਰ ਮਿਲਣਾ ਸੀਗਾ, ਉਹਨਾਂ ਨੂੰ ਜੌਬ ਮਿਲਣੀ ਸੀਗੀ ਔਰ ਹਜ਼ਾਰਾਂ ਨੌਜਵਾਨ ਬੱਚਿਆਂ ਦਾ ਜੀਵਨ ਜਿਹੜਾ ਸਵਾਰਿਆ ਜਾਣਾ ਸੀਗਾ ਔਰ ਹਜ਼ਾਰਾਂ ਨੌਜਵਾਨ ਬੱਚਿਆਂ ਦਾ ਭਵਿੱਖ ਜਿਹੜਾ ਉਹ ਸੁਨਹਿਰੀ ਬਣਨਾ ਸੀਗਾ ਔਰ ਜਿਹਦੇ ਨਾਲ ਬਹੁਤ ਸਾਰੇ ਘਰਾਂ ਦਾ ਚੁੱਲ੍ਹਾ ਜਿਹੜਾ ਬਲਦਾ ਰਹਿਣਾ ਸੀਗਾ। ਪਰ ਮੇਰੇ ਪਿਆਰਿਓ, ਉਸ ਕ੍ਰਿਸਚਨ ਰੈਜੀਮੈਂਟ ਨੂੰ ਭੰਗ ਕਰਕੇ ਤੇ ਸਰਕਾਰਾਂ ਨੇ ਕ੍ਰਿਸਚਨਾਂ ਨੂੰ ਬਿਲਕੁਲ ਉਹਨਾਂ ਦਾ ਵਜੂਦ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਦੇ ਨਾਲ ਨਾਲ ਹਮੇਸ਼ਾ ਹੀ ਕਾਂਗਰਸ ਨੇ ਈਸਾਈਆਂ ਨੂੰ ਵੈਂਕ ਬੋਰਡ ਸਮਝਿਆ ਵਾ, ਇਸਤੇਮਾਲ ਕੀਤਾ ਵਾ ਤੇ ਜਿਸ ਤਰ੍ਹਾਂ ਟਿਸ਼ੂ ਪੇਪਰ ਦੇ ਨਾਲ ਹੱਥ ਸਾਫ਼ ਕਰਕੇ ਫਿਰ ਉਹਨੂੰ ਥੱਲੇ ਸੁੱਟ ਦਿੰਦੇ, ਡਸਟਬਿਨ 'ਚ ਪਾ ਦਿੰਦੇ ਆ, ਸਰਕਾਰਾਂ ਨੇ ਇਸ ਤਰ੍ਹਾਂ ਹੀ ਹਮੇਸ਼ਾ ਈਸਾਈਆਂ ਦੇ ਨਾਲ ਦੁਰਵਰਤਾਓ ਜਾਂ ਦੁਰਵਿਵਹਾਰ ਕੀਤਾ ਵਾ। ਇਹਨਾਂ ਦਿਨਾਂ ਦੇ ਵਿੱਚ ਜਦੋਂ ਵੋਟਾਂ ਦਾ ਚੱਲ ਰਿਹਾ ਤੇ ਤੁਸੀਂ ਇਸ ਚੀਜ਼ ਨੂੰ ਸਮਝਣਾ ਵਾ ਕਿ ਸਰਕਾਰਾਂ ਦੀ ਦੇਣ ਸਾਨੂੰ ਕੀ ਏ। ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਵੀ ਬੀਜੇਪੀ ਦੀ ਦੇਣ ਜਿਹੜੀ ਈਸਾਈਆਂ ਦੇ ਲਈ ਕੀ ਏ, ਤਾਂ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਵੇਖਿਆ ਏ ਕਿ ਗ੍ਰਾਮ ਸਟੈਨ ਤੇ ਉਹਦੇ ਦੋ ਮਾਸੂਮ ਬੱਚੇ, ਉਹਨਾਂ ਨੂੰ ਕਾਰ ਦੇ ਵਿੱਚ ਰਾਤ ਜਿੰਦਾ ਜਲਾਇਆ ਗਿਆ। ਉਹਨਾਂ ਨੂੰ ਜਿੰਦਾ ਜਲਾਉਣ ਵਾਲੇ ਬੀਜੇਪੀ ਦੇ ਗੁੰਡੇ ਸੀਗੇ। ਜੇਕਰ ਗੱਲ ਕਰਾਂ ਮਣੀਪੁਰ ਦੀ, ਮਣੀਪੁਰ ਦੇ ਵਿੱਚ ਤੁਸੀਂ ਵੇਖਿਆ ਏ ਕਿ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ, ਮਸੀਹ ਬੇਟੀਆਂ ਜਿਹੜੀਆਂ ਸੀਗੀਆਂ, ਉਹਨਾਂ ਦੇ ਨਾਲ ਕਿਸ ਤਰ੍ਹਾਂ ਜ਼ੁਲਮ ਕੀਤਾ ਗਿਆ ਤੇ ਕਿਸ ਤਰ੍ਹਾਂ ਉਹਨਾਂ ਨੂੰ ਸੜਕਾਂ ਤੇ ਦੌੜਾਇਆ ਗਿਆ ਤੇ ਕਿਸ ਤਰ੍ਹਾਂ ਰੱਜ ਕੇ ਉਹਨਾਂ ਦੀ ਇੱਜ਼ਤ ਨੂੰ ਨਿਲਾਮ ਕੀਤਾ ਗਿਆ। ਉਹ ਕਰਨ ਵਾਲੇ ਵੀ ਬੀਜੇਪੀ ਦੇ ਗੁੰਡੇ ਹੀ ਸੀਗੇ। ਇਸੇ ਤਰ੍ਹਾਂ ਲਗਭਗ ਤਿੰਨ ਸੌ ਤੋਂ ਵੱਧ ਲੋਕ ਜਿਹੜੇ ਸੀਗੇ ਉਹ ਮਣੀਪੁਰ ਦੇ ਵਿੱਚ ਮਸੀਹ ਲੋਕ ਮਾਰ ਦਿੱਤੇ ਗਏ। ਅੱਠ ਸੌ ਤੋਂ ਵੱਧ ਜਿਹੜੇ ਚਰਚ ਸੀਗੇ ਉਹਨਾਂ ਨੂੰ ਅੱਗ ਦੇ ਹਵਾਲੇ ਕੀਤਾ ਗਿਆ। ਔਰ ਇੱਥੇ ਹੀ ਬਸ ਨਹੀਂ, ਪੰਜ ਹਜ਼ਾਰ ਤੋਂ ਵੱਧ ਇਹਨਾਂ ਪਿਛਲੇ ਦਿਨਾਂ ਦੇ ਵਿੱਚ ਪਾਸਟਰਾਂ ਦੇ ਉੱਤੇ ਨਜਾਇਜ਼ ਪਰਚੇ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ। ਮੇਰੇ ਦੋਸਤੋ, ਜੇਕਰ ਤੁਸੀਂ ਚਾਹੁੰਦੇ ਜੇ ਕਿ ਤੁਹਾਡੀਆਂ ਬੇਟੀਆਂ, ਤੁਹਾਡੀਆਂ ਭੈਣਾਂ ਸੁਰੱਖਿਅਤ ਰਹਿਣ, ਤਾਂ ਇਹਨਾਂ ਨੂੰ ਮੂੰਹ ਨਾ ਲਾਇਓ, ਕਿਉਂਕਿ ਜੇ ਇਹਨਾਂ ਨੂੰ ਮੂੰਹ ਲਾਓਗੇ ਤਾਂ ਇਹ ਅਗਲੇ ਪੰਜ ਸਾਲ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਵਿਵਹਾਰ ਕਰਨਗੇ। ਹੁਣ ਗੱਲ ਕਰਾਂ ਸਟੇਟ ਸਰਕਾਰਾਂ ਦੀ, ਤੇ ਅਕਾਲੀ ਦਲ ਨੇ ਕ੍ਰਿਸਚਨਾਂ ਦੇ ਨਾਲ ਐਡਾ ਭੱਦਾ ਮਜ਼ਾਕ ਕੀਤਾ ਕਿ ਉਹਨੂੰ ਦੱਸਣ ਲੱਗਿਆ ਵੀ ਸ਼ਰਮ ਆਉਂਦੀ ਏ।
ਅਕਾਲੀ ਦਲ ਸਰਕਾਰ ਨੇ ਆਉਂਦੇ ਸਾਰ ਮਸੀਹ ਲੋਕਾਂ ਨੂੰ ਇੱਕ ਪਲਾਸਟਿਕ ਦਾ ਨਿੱਪਲ ਬਣਾ ਕੇ ਦੇ ਦਿੱਤਾ। ਜਿਸ ਤਰ੍ਹਾਂ ਤੁਸੀਂ ਵੇਖਿਆ ਹੋਣਾ ਹੈ ਕਿ ਇੱਕ ਛੋਟੇ ਬੱਚੇ ਨੂੰ ਜਦੋਂ ਛੇ ਮਹੀਨੇ ਦਾ ਹੁੰਦਾ ਹੈ, ਉਹਨੂੰ ਇੱਕ ਛੋਟਾ ਨਿੱਪਲ ਜਿਹੜਾ ਬਾਜ਼ਾਰੋਂ ਦਸ ਰੁਪਏ ਦਾ ਜਾਂ ਪੰਦਰਾਂ ਰੁਪਏ ਦਾ, ਜਿੰਨੇ ਦਾ ਵੀ ਮਿਲਦਾ ਹੈ, ਉਹ ਲਿਆ ਕੇ ਤੇ ਮਾਂ ਜਿਹੜੀ ਹੈ ਉਹਨੂੰ ਦੇ ਦਿੰਦੀ ਹੈ। ਉਹ ਜਦੋਂ ਰੋਣ ਲੱਗਦਾ ਹੈ ਤੇ ਉਹਦੇ ਮੂੰਹ ਦੇ ਵਿੱਚ ਨਿੱਪਲ ਪਾ ਦਿੰਦੀ ਹੈ ਤੇ ਉਹ ਨਿੱਪਲ ਛੇ ਮਹੀਨੇ ਦਾ ਲਿਆਂਦਾ ਹੁੰਦਾ ਹੈ, ਬੱਚਾ ਦੋ ਸਾਲ ਤੱਕ ਵੀ ਉਹਨੂੰ ਚੁੰਘਦਾ ਰਹਿੰਦਾ ਹੈ। ਚੁੰਘ ਚੁੰਘ ਕੇ ਬੱਚੇ ਦਾ ਤਾਲੂ ਜਿਹੜਾ ਬਹਿ ਜਾਂਦਾ ਵਾ, ਪਰ ਉਹ ਨਿੱਪਲ ਦੇ ਵਿੱਚੋਂ ਨਿਕਲਦਾ ਕੁਛ ਨਹੀਂ ਆ। ਅਕਾਲੀ ਸਰਕਾਰ ਨੇ ਈਸਾਈਆਂ ਦੇ ਨਾਲ ਇਹੋ ਕੁਝ ਕੀਤਾ ਹੈ। ਆਉਂਦੇ ਸਾਰ ਰੌਲਾ ਪਾ ਦਿੱਤਾ, ਵੱਡਾ ਦਿਨ ਜਿਹੜਾ ਵਾ ਉਹ ਅਸੀਂ ਸਟੇਟ ਪੱਧਰ ਤੇ ਮਨਾਵਾਂਗੇ। ਸਟੇਟ ਪੱਧਰ ਤੇ ਵੱਡਾ ਦਿਨ ਮਨਾਉਣ ਦਾ ਮਤਲਬ ਇਹ ਸੀਗਾ ਕਿ ਜਿੰਨੇ ਵੀ ਕ੍ਰਿਸਚਨ ਮਸੀਹ ਲੀਡਰ ਜਿਹੜੇ ਆ ਉਹ ਮੂੰਹ ਖੋਲਣ, ਇਹ ਨਿੱਪਲ ਉਹਨਾਂ ਦੇ ਮੂੰਹ 'ਚ ਦੇ ਦਿਓ, ਉਹ ਇਸ ਨਿੱਪਲ ਨੂੰ ਚੁੰਘਦੇ ਰਹਿਣ। ਚੁੰਘ ਚੁੰਘ ਕੇ ਤਾਲੂ ਬਹਿ ਗਿਆ, ਪਰ ਉਸ ਨਿੱਪਲ 'ਚੋਂ ਨਿਕਲਦਾ ਕੱਖ ਨਹੀਂ ਹੈ। ਮੇਰੇ ਦੋਸਤੋ, ਇੱਥੇ ਹੀ ਬਸ ਨਹੀਂ, ਤੇ ਅਕਾਲੀ ਦਲ ਨੂੰ ਪੰਜਾਬ ਦੇ ਵਿੱਚੋਂ ਬੰਦੇ ਹੀ ਦੋ ਲੱਭੇ ਜਿਨ੍ਹਾਂ ਨੂੰ ਉਹਨਾਂ ਨੇ ਅੱਗੇ ਲਾ ਛੱਡਿਆ ਤੇ ਉਹਨਾਂ ਦੇ ਮੂੰਹ 'ਚ ਨਿੱਪਲ ਦੇ ਛੱਡਿਆ, ਤੇ ਉਹ ਹੁਣ ਪੰਜਾਬ ਦੇ ਵਿੱਚ ਵੈਸੇ ਹੀ ਲੱਭਦੇ ਨਹੀਂ ਵੀ ਹੈਗੇ ਆ ਕਿ ਨਹੀਂ ਹੈਗੇ। ਅਗਲੀ ਗੱਲ, ਜੇ ਮੈਂ ਹੁਣ ਆ ਨਵੀਂ ਪਾਰਟੀ ਜਿਹੜੀ ਆਈ ਹੈ ਝਾੜੂ ਪਾਰਟੀ, ਜੇ ਇਹਨਾਂ ਦੀ ਕਰਾਂ ਤੇ ਪਿਓ ਦੇ ਪੁੱਤ ਐਡੇ ਕਲਹਿਣੇ ਆਏ, ਐਡੇ ਨਹਿਸ਼ ਆਏ, ਇਹਨਾਂ ਨੇ ਆਉਂਦਿਆਂ ਸਾਰ ਹੀ ਮਸੀਹਾਂ ਦੇ ਦਰਵਾਜ਼ਿਆਂ ਦੇ ਅਗਾੜੀ ਪੁੱਠਾ ਝਾੜੂ ਟੰਗ ਦਿੱਤਾ, ਪੁੱਠਾ ਝਾੜੂ ਖੜਾ ਕਰ ਦਿੱਤਾ ਹੈ। ਉਹ ਤੁਸੀਂ ਵੇਖਿਆ ਏ ਕਿ ਪੁਰਾਣੇ ਸਮੇਂ ਦੇ ਵਿੱਚ ਬੀਬੀਆਂ ਇਹ ਗੱਲ ਕਰਦੀਆਂ ਹੁੰਦੀਆਂ ਵੀ ਝਾੜੂ ਜਦੋਂ ਪੁੱਠਾ ਖੜਾ ਕਰ ਦਈਏ ਉਹ ਨੈਸ਼ ਹੋ ਜਾਂਦਾ ਏ, ਤੇ ਇਹ ਨੈਸ਼ ਐਸੇ ਨੈਸ਼ ਮਸੀਹਾਂ ਦੇ ਲਈ ਹੋਏ। ਆਉਂਦੇ ਸਾਰ ਜਦੋਂ ਕਿ ਕ੍ਰਿਸਮਸ ਦਾ ਦਿਹਾੜਾ, ਕ੍ਰਿਸਮਸ ਦਾ ਮਹੀਨਾ ਚੱਲ ਰਿਹਾ ਸੀਗਾ, ਤੇ ਇਹ ਭਗਵੰਤ ਮਾਨ ਨੇ ਬਿਆਨ ਦਿੱਤਾ ਬਈ ਕੋਈ ਵੀ ਕ੍ਰਿਸਮਸ ਦੇ ਮਹੀਨੇ ਦੇ ਵਿੱਚ ਜਸ਼ਨ ਨਹੀਂ ਮਨਾਏਗਾ। ਮੇਰੇ ਦੋਸਤੋ, ਤੁਹਾਨੂੰ ਪਤਾ ਹੈ ਇਸ ਬਿਆਨ ਦੇ ਕਰਕੇ ਪੰਜਾਬ ਦੇ ਵਿੱਚ ਕਿੰਨੀ ਜਗ੍ਹਾ ਤੇ ਦੰਗੇ ਹੋਏ, ਕਿੰਨੀ ਜਗ੍ਹਾ ਤੇ ਚੱਲਦੀਆਂ ਇਬਾਦਤਾਂ ਰੋਕੀਆਂ ਗਈਆਂ, ਕਿੰਨੀ ਜਗ੍ਹਾ ਤੇ ਚੱਲਦੀਆਂ ਇਬਾਦਤਾਂ ਦੇ ਵਿੱਚ ਜਾ ਕੇ ਤੇ ਛੋਟੇ ਮਾਸੂਮ ਬੱਚਿਆਂ ਦੇ ਉੱਤੇ ਹਥਿਆਰ ਤਾਣੇ ਗਏ, ਕਿੰਨੀ ਜਗ੍ਹਾ ਤੇ ਔਰਤਾਂ ਦੇ ਉੱਤੇ ਹਥਿਆਰ ਤਾਣੇ ਗਏ। ਇੱਥੇ ਹੀ ਬਸ ਨਹੀਂ, ਕ੍ਰਿਸਮਸ ਦੇ ਮਹੀਨੇ ਦੇ ਵਿੱਚ ਕ੍ਰਿਸਮਸ ਮਨਾਉਣ ਦੇ ਸਮੇਂ ਤਰਨ ਤਾਰਨ ਦੇ ਵਿੱਚ ਗੋਲੀ ਚੱਲੀ, ਇੱਕ ਪਰਿਵਾਰ ਦਾ ਇੱਕ ਜੀ ਮਾਰਿਆ ਗਿਆ। ਇਹ ਸਿਰਫ ਤੇ ਸਿਰਫ ਇਸ ਭਗਵੰਤ ਮਾਨ ਦੇ ਬਿਆਨ ਦੇ ਕਰਕੇ ਹੋਇਆ ਹੈ। ਇੱਥੇ ਹੀ ਬਸ ਨਹੀਂ, ਇਹ ਐਡੇ ਨੈਸ਼ ਸਾਬਤ ਹੋਏ ਕਿ ਇਹਨਾਂ ਨੇ ਆਉਂਦੇ ਸਾਰ ਹੀ ਜਿੰਨੇ ਵੀ ਡਿਵੈਲਪਮੈਂਟ ਬੋਰਡ ਸੀਗਾ, ਜੇਲ੍ਹ ਬੋਰਡ ਸੀਗਾ, ਜਿੰਨੇ ਵੀ ਬੋਰਡ ਸੀਗੇ, ਉਹਨਾਂ ਸਾਰੇ ਬੋਰਡਾਂ ਦੇ ਵਿੱਚੋਂ ਮਸੀਹਾਂ ਨੂੰ ਐ ਬਾਹਰ ਕੱਢ ਦਿੱਤਾ ਜਿਵੇਂ ਮੱਖਣ ਚੋਂ ਫੜ ਕੇ ਵਾਲ ਬਾਹਰ ਕੱਢ ਦੇਈਦਾ ਵਾ। ਇੱਕੋ ਇੱਕ ਜਿਹੜੀ ਮਿਨੋਰਟੀ ਦੀ ਚੇਅਰਮੈਨੀ ਸੀਗੀ ਈਸਾਈਆਂ ਦੇ ਕੋਲ, ਉਹ ਵੀ ਇਹਨਾਂ ਨੇ ਖੋਹ ਲਈ। ਮੇਰੇ ਦੋਸਤੋ, ਮੇਰੇ ਅਜ਼ੀਜ਼ੋ ਪਿਆਰਿਓ, ਇਹ ਜ਼ਰੂਰ ਯਾਦ ਰੱਖਿਓ ਵੋਟ ਪਾਉਣ ਦੇ ਸਮੇਂ ਕਿ ਇਹਨਾਂ ਸਰਕਾਰਾਂ ਦੀ ਦੇਣ ਜਿਹੜੀ ਹੈ ਉਹ ਸਾਨੂੰ ਕੀ ਹੈ। ਇੱਥੇ ਮੈਂ ਇੱਕ ਗੱਲ ਹੋਰ ਕਰਦਾ ਜਾਵਾਂ ਕਿ ਜਿਸ ਤਰ੍ਹਾਂ ਹਰ ਇੱਕ ਜਿਹੜਾ ਸਮਾਜ ਆ ਜਾਂ ਕੁਝ ਐਸੇ ਸਮਾਜ ਨੇ ਜਿਨ੍ਹਾਂ ਦੇ ਲਈ ਸੀਟਾਂ ਰਿਜ਼ਰਵ ਕੀਤੀਆਂ ਗਈਆਂ ਨੇ, ਪਰ ਈਸਾਈਆਂ ਦੇ ਲਈ ਕੋਈ ਸੀਟ ਰਿਜ਼ਰਵ ਨਹੀਂ ਕੀਤੀ ਗਈ, ਨਾ ਸਰਪੰਚੀ, ਨਾ ਕਿਤੇ ਕੌਂਸਲਰ ਦੀ, ਨਾ ਕਿਤੇ ਬਲਾਕ ਸੰਮਤੀ ਦੀ, ਨਾ ਕਿਤੇ ਐਮਐਲਏ ਦੀ। ਇਹਨਾਂ ਸਾਰਿਆਂ ਦੇ ਵਿੱਚੋਂ ਈਸਾਈਆਂ ਨੂੰ ਐ ਬਿਲਕੁਲ ਬਾਹਰ ਕੱਢਿਆ ਗਿਆ ਵਾ। ਇਸ ਕਰਕੇ ਇਹ ਸਰਕਾਰਾਂ ਈਸਾਈਆਂ ਨੂੰ ਉਹਨਾਂ ਦੇ ਅਧਿਕਾਰ, ਉਹਨਾਂ ਦੇ ਹੱਕ ਦੇਣੇ ਨਹੀਂ ਚਾਹੁੰਦੀਆਂ, ਤਾਂ ਕਰਕੇ ਕਿਉਂਕਿ ਉਹ ਚਾਹੁੰਦੇ ਨਹੀਂ ਆ ਕਿ ਈਸਾਈ ਜਿਹੜੇ ਆ ਕਿਤੇ ਉਹਨਾਂ ਦੇ ਬਰਾਬਰ ਤੇ ਜਾਂ ਉਹਨਾਂ ਦੇ ਨਾਲ ਬੈਠਣ ਦੇ ਲਾਇਕ ਹੋ ਜਾਣ। ਮੇਰੇ ਦੋਸਤੋ, ਅਸੀਂ ਵੇਖਿਆ ਪਿਛਲੇ ਦਿਨਾਂ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਇੱਕ ਸਾਡਾ ਬਹੁਤ ਹੀ ਪਿਆਰਾ ਵੀਰ ਕਾਫਰ ਮਸੀਹ ਜਿਹੜਾ ਸੀਗਾ, ਉਹ ਸ਼ਹੀਦ ਹੋ ਗਿਆ। ਔਰ ਉਹਦੀ ਸ਼ਹੀਦੀ ਦੇ ਸਮੇਂ ਉਹਦੇ ਅੰਤਮ ਜਿਹੜੀ ਸੀਗਾ ਸੰਸਕਾਰ ਕਹਿ ਲਓ ਜਾਂ ਉਹਦਾ ਜਨਾਜ਼ਾ ਕਹਿ ਲਓ, ਉਸ ਸਮੇਂ ਤੇ ਜਿੱਥੇ ਮੰਤਰੀਆਂ ਦਾ ਨਾ ਕਿਸੇ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਦਾ ਉੱਥੇ ਇਹਨਾਂ ਨੇ ਪਹੁੰਚਣਾ ਮੁਨਾਸਬ ਨਹੀਂ ਸਮਝਿਆ ਔਰ ਉੱਥੇ ਪਹੁੰਚ ਕੇ ਸਾਡੇ ਉਸ ਭਰਾ ਨੂੰ ਸ਼ਹੀਦੀ ਦੇ ਸਮੇਂ ਇਹਨਾਂ ਸਨਮਾਨ ਨਹੀਂ ਦਿੱਤਾ। ਇੱਥੇ ਨਹੀਂ, ਜੇ ਸਾਡੇ ਅਗਲੀ ਗੱਲ ਕਰਾਂ ਤੇ ਇੱਕ ਦੇਵੀਦਾਸਪੁਰੀਆ ਜਿਹੜਾ ਸਾਡਾ ਬਹੁਤ ਹੀ ਪਿਆਰਾ ਵੀਰ ਹੀਰਾ ਵਾ, ਜਿਹੜਾ ਕਿ ਇੰਟਰਨੈਸ਼ਨਲ ਲੈਵਲ ਤੇ ਖੇਡਿਆ ਵਾ, ਉਹਨੂੰ ਵੀ ਅੱਜ ਤੱਕ ਮੰਤਰੀਆਂ ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਸਿਰਫ ਲਾਰੇ ਲਾਏ ਗਏ ਨੇ, ਵਾਅਦੇ ਕੀਤੇ ਗਏ ਨੇ, ਪਰ ਉਹਦੇ ਬਣਦੇ ਹੱਕ ਉਹਨੂੰ ਨਹੀਂ ਦਿੱਤੇ ਗਏ। ਕਿਉਂ? ਕਿਉਂਕਿ ਉਹਨਾਂ ਦੇ ਨਾਲ ਵਿਤਕਰਾ ਕਿਉਂ? ਇਸ ਕਰਕੇ ਕਿ ਉਹ ਈਸਾਈ ਨੇ, ਇਸ ਕਰਕੇ ਕਿ ਉਹ ਮਸੀਹ ਨੇ, ਇਸ ਕਰਕੇ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਹੈ। ਮੇਰੇ ਪਿਆਰਿਓ, ਜੇਕਰ ਅਜੇ ਵੀ ਇਹਨਾਂ ਨੂੰ ਜਾਣ ਕੇ ਵੀ ਸਾਡਾ ਜ਼ਮੀਰ ਨਹੀਂ ਜਾਗਿਆ, ਅਜੇ ਵੀ ਅਸੀਂ ਆਪਣੀ ਕੌਮ ਦੇ ਪ੍ਰਤੀ ਗੈਰਤਮੰਦ ਨਹੀਂ ਹੋਏ, ਅਜੇ ਵੀ ਅਗਰ ਸਾਨੂੰ ਇਹਨਾਂ ਦੀਆਂ ਇਹਨਾਂ ਹਰਕਤਾਂ ਦੇ ਉੱਤੇ ਸ਼ਰਮ ਨਹੀਂ ਆਉਂਦੀ, ਤਾਂ ਮੈਂ ਸੋਚਦਾ ਹਾਂ ਇਹਦੇ ਨਾਲੋਂ ਵੱਡੀ ਹੋਰ ਬੇਸ਼ਰਮੀ ਹੋ ਹੀ ਨਹੀਂ ਸਕਦੀ ਜੇ ਅੱਜ ਵੀ ਮਸੀਹ ਲੋਕ ਇਹਨਾਂ ਪਾਰਟੀਆਂ ਦੇ ਪਿੱਠੂ ਬਣ ਕੇ ਤੇ ਕੌਮ ਦੇ ਗੱਦਾਰ ਬਣ ਕੇ ਇਹਨਾਂ ਦੇ ਮਗਰ ਲੱਗੇ ਨੇ ਤੇ ਇਹਨਾਂ ਵਾਸਤੇ ਘਰਾਂ ਦੇ ਵਿੱਚ ਜਾ ਕੇ ਵੋਟਾਂ ਮੰਗਦੇ ਨੇ। ਮੈਂ ਸਾਰੇ ਵੋਟਰਾਂ ਨੂੰ ਇਹ ਅਪੀਲ ਕਰਦਾ ਵਾਂ, ਜਦੋਂ ਵੀ ਇਹ ਸਰਕਾਰਾਂ ਦੇ ਜਾਂ ਜਦੋਂ ਵੀ ਇਹ ਸਰਕਾਰਾਂ ਦੇ ਲੋਕ ਜਾਂ ਮੰਤਰੀ ਜਾਂ ਤੁਹਾਡੇ ਆਪਣੇ ਭਰਾ ਜਿਹੜੇ ਮਸੀਹ ਦੇ ਵਿੱਚ ਕੌਮੀ ਆਗੂ ਅਖਵਾਉਂਦੇ ਨੇ, ਇਹਨਾਂ ਦੇ ਲਈ ਤੁਹਾਡੇ ਕੋਲੋਂ ਵੋਟਾਂ ਮੰਗਣ ਆਉਣ, ਤਾਂ ਦੋਸਤੋ ਇਹ ਸਵਾਲ ਜ਼ਰੂਰ ਕਰਿਓ ਕਿ ਜਿਸ ਦਿਨ ਮਣੀਪੁਰ ਦੇ ਵਿੱਚ ਸਾਡੀਆਂ ਧੀਆਂ ਤੇ ਭੈਣਾਂ ਦੀ ਇੱਜ਼ਤ ਲੁੱਟੀ ਗਈ ਤੇ ਸ਼ਰੇਆਮ ਨਿਲਾਮ ਕੀਤੀ ਗਈ ਸੀਗੀ, ਉਦਣ ਇਹ ਮੰਤਰੀ, ਇਹ ਤੁਹਾਡੇ ਜਿਹੜੇ ਲੀਡਰ ਆ, ਇਹ ਕਿੱਥੇ ਸੀਗੇ ਔਰ ਇਹਨਾਂ ਨੇ ਕੀ ਪ੍ਰਤੀਕਰਮ ਦਿੱਤਾ ਸੀਗਾ ਈਸਾਈਆਂ ਦੇ ਲਈ? ਉਦਣ ਇਹਨਾਂ ਨੇ ਕੀ ਬਿਆਨ ਦਿੱਤਾ ਸੀਗਾ? ਕੀ ਇਹਨਾਂ ਨੇ ਸਰਕਾਰਾਂ ਦੇ ਵਿੱਚ ਆਪਣੀ ਗੱਲ ਜਾਂ ਮਸੀਹਾਂ ਦੀ ਗੱਲ ਰੱਖੀ ਸੀਗੀ? ਜੇਕਰ ਇਹਨਾਂ ਨੇ ਮਸੀਹਾਂ ਦੀ ਗੱਲ ਨਹੀਂ ਰੱਖੀ, ਜੇਕਰ ਇਹ ਮਸੀਹਾਂ ਦੇ ਨਾਲ ਖੜੇ ਨਹੀਂ ਹੋਏ, ਜੇਕਰ ਇਹ ਮਸੀਹਾਂ ਦੇ ਹੱਕਾਂ ਦੇ ਲਈ ਅੱਗੇ ਨਹੀਂ ਆ ਸਕਦੇ, ਤਾਂ ਇਹ ਮਸੀਹਾਂ ਦੀ ਵੋਟ ਦੇ ਹੱਕਦਾਰ ਵੀ ਨਹੀਂ ਆ। ਮੈਨੂੰ ਪਤਾ ਹੈ ਇਹਨਾਂ ਗੱਲਾਂ ਦਾ ਅਸਰ ਸਿਰਫ ਉਹਨਾਂ ਲੋਕਾਂ ਉੱਤੇ ਹੋਣਾ ਵਾ ਜਿਨ੍ਹਾਂ ਦੇ ਜ਼ਮੀਰ ਜਾਗਦੇ ਨੇ, ਜਿਹੜੇ ਕੌਮ ਦੇ ਲਈ ਗੈਰਤਮੰਦ ਨੇ, ਜਿਹੜੇ ਅਣਖੀ ਲੋਕ ਨੇ, ਉਹਨਾਂ ਨੇ ਹੀ ਇਹਨਾਂ ਗੱਲਾਂ ਦੇ ਉੱਤੇ ਗੌਰ ਕਰਨਾ ਵਾ। ਜਿਨ੍ਹਾਂ ਦੀ ਗੈਰਤ ਮਰ ਚੁੱਕੀ ਹੈ, ਜਿਨ੍ਹਾਂ ਨੇ ਆਪਣਾ ਜ਼ਮੀਰ ਵੇਚਿਆ ਵਾ ਤੇ ਪਾਰਟੀਆਂ ਦੇ ਨਾਲ ਸੌਦਾ ਕੀਤਾ ਵਾ, ਉਹਨਾਂ ਦੀ ਅਣਖ ਜਿਹੜੀ ਹੈ ਉਹ ਆਪਣੀਆਂ ਧੀਆਂ ਭੈਣਾਂ ਤੇ ਬੇਟੀਆਂ ਦੀ ਇੱਜ਼ਤ ਦੇ ਲਈ ਨਹੀਂ ਜਾਗੀ। ਉਹਨਾਂ ਲੋਕਾਂ ਨੂੰ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ ਹੋਣਾ। ਪਰ ਮੈਂ ਫਿਰ ਇੱਕ ਵਾਰੀ ਬੇਨਤੀ ਕਰਦਾ ਹਾਂ ਕਿ ਜਦੋਂ ਵੀ ਤੁਹਾਡੇ ਕੋਲ ਇਹਨਾਂ ਦੇ ਵਿੱਚੋਂ ਕੋਈ ਵੀ ਵੋਟ ਲੈਣ ਵਾਸਤੇ ਆਉਂਦਾ ਹੈ, ਰਵਾਇਤੀ ਪਾਰਟੀਆਂ ਦੇ ਵਿੱਚੋਂ ਕੋਈ ਵੀ ਆਉਂਦਾ ਹੈ ਜਾਂ ਤੁਹਾਡੇ ਆਪਣੇ ਕੌਮੀ ਲੀਡਰ ਕੋਈ ਵੀ ਆਉਂਦੇ ਆ, ਇਹ ਸਵਾਲ ਇਹਨਾਂ ਤੋਂ ਜ਼ਰੂਰ ਪੁੱਛਿਓ। ਔਰ ਇਸ ਗੱਲ ਦਾ ਵੀ ਧਿਆਨ ਰੱਖਿਓ ਕਿਤੇ ਇਹਨਾਂ ਨੇ ਤੁਹਾਡੀਆਂ ਵੋਟਾਂ ਦਾ ਸੌਦਾ ਤਾਂ ਨਹੀਂ ਕੀਤਾ। ਧਿਆਨ ਰੱਖਿਓ ਕਿਤੇ ਤੁਹਾਨੂੰ ਵੇਚ ਕੇ ਆਪ ਚੇਅਰਮੈਨੀਆਂ ਲੈਣ ਵਾਸਤੇ ਜਾਂ ਆਪ ਉੱਚ ਅਹੁਦੇ ਲੈਣ ਵਾਸਤੇ ਹੀ ਬਾਰ-ਬਾਰ ਤੁਹਾਡੇ ਕੋਲ ਆ ਰਹੇ ਨੇ। ਮੇਰੇ ਦੋਸਤੋ, ਕੋਈ ਵੀ ਫੈਸਲਾ ਲੈਣਾ ਹੈ, ਆਪਣੀ ਕੌਮ ਦੇ ਦਰਦ ਨੂੰ ਨਾਲ ਰੱਖਣਾ ਵਾ ਔਰ ਪਰਮੇਸ਼ਵਰ ਦਾ ਡਰ ਰੱਖਣਾ ਵਾ। ਜੇਕਰ ਤੁਸੀਂ ਆਪਣੀ ਕੌਮ ਦੇ ਨਾਲ ਪਿਆਰ ਕਰਦੇ ਜੇ ਤਾਂ ਤੁਸੀਂ ਆਪਣੇ ਕੌਮ ਦੇ ਬੰਦਿਆਂ ਨੂੰ ਹੀ ਚੁਣੋ। ਤੁਹਾਡੀ ਆਪਣੀ ਕੌਮ ਦੇ ਬੰਦੇ ਜਿਹੜੇ ਨੇ ਉਹ ਤੁਹਾਡੇ ਵਿੱਚ ਖੜੇ ਨੇ ਔਰ ਕੋਸ਼ਿਸ਼ ਕਰੋ ਕਿ ਤੁਸੀਂ ਇੱਕ ਚੰਗਾ ਫੈਸਲਾ ਲੈ ਸਕੋ, ਤਾਂ ਜੋ ਤੁਸੀਂ ਆਪਣੇ ਧੀਆਂ ਤੇ ਭੈਣਾਂ ਦੀ ਇੱਜ਼ਤ ਨੂੰ ਜੇਕਰ ਬਚਾਉਣਾ ਚਾਹੁੰਦੇ ਜੇ ਤੇ ਜੇਕਰ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਬਚਾਉਣਾ ਚਾਹੁੰਦੇ ਜੇ ਤੇ ਜੇਕਰ ਤੁਸੀਂ ਆਪਣਾ ਮਾਣ ਤੇ ਸਨਮਾਨ ਬਚਾਉਣਾ ਜ਼ਿੰਦਾ ਰੱਖਣਾ ਚਾਹੁੰਦੇ ਜੇ ਤੇ ਜੇਕਰ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਜ਼ਿੰਦਾ ਰੱਖਣਾ ਚਾਹੁੰਦੇ ਜੇ ਤੇ ਇਹਨਾਂ ਚੋਣਾਂ ਦੇ ਵਿੱਚ ਬਹੁਤ ਹੀ ਸੋਚ ਸਮਝ ਕੇ ਫੈਸਲਾ ਲਿਓ ਔਰ ਉਹਨਾਂ ਲੋਕਾਂ ਦਾ ਧਿਆਨ ਰੱਖਿਓ ਜਿਹੜੇ ਇਧਰੋਂ ਉਧਰੋਂ ਆ ਕੇ ਤੁਹਾਡੇ ਧਿਆਨ ਨੂੰ ਭਟਕਾ ਰਹੇ ਨੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਕੋਲੋਂ ਖਿਮਾ ਚਾਹੁੰਦਾ ਵਾਂ। ਪਰਮੇਸ਼ਰ ਤੁਹਾਨੂੰ ਸ਼ਾਂਤੀ ਦੇਵੇ। ਆਪਣਾ ਧਿਆਨ ਰੱਖਿਓ। ਧੰਨਵਾਦ।